ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਮਹਾਨ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਗੁਰਦੁਆਰਾ ਪੋਹਵਿੰਡ ਸਾਹਿਬ ਤੋਂ, ਜਿੱਥੇ ਸੰਗਤਾਂ ਦਾ ਹਜੂਮ, ਸੰਗਤਾਂ ਦਾ ਭਾਰੀ ਇਕੱਠ ਦੱਸ ਰਿਹਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕੀ ਕਮਾਇਆ ਹੈ। ਤਾਂ ਤੁਹਾਨੂੰ ਅੱਜ ਖਾਸ ਲੰਗਰ ਦੀਆਂ ਤਸਵੀਰਾਂ ਵੀ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੋਂ ਇੱਕ ਲੰਗਰ ਦਿਖਾ ਰਹੇ ਹਾਂ ਕਿ ਇੱਕ ਸੱਜਣ ਪ੍ਰੇਮੀ ਦੇ ਵੱਲੋਂ, ਬਾਬਾ ਦੀਪ ਸਿੰਘ ਜੀ ਦੇ ਪ੍ਰੇਮੀ ਦੇ ਵੱਲੋਂ ਜੋ ਹੈ ਡਰੈਗਨ ਫਰੂਟ ਦਾ ਜੋ ਲੰਗਰ ਹੈ ਉਹ ਲਗਾਇਆ ਗਿਆ ਹੈ। ਹਰ ਸਾਲ ਇਹਨਾਂ ਦੇ ਵੱਲੋਂ ਇਹ ਸੇਵਾ ਜੋ ਹੈ ਨਿਭਾਈ ਜਾਂਦੀ ਹੈ ਲੰਗਰ ਦੇ ਵਿੱਚ ਖਾਸ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਅਸਥਾਨ ਤੇ ਅੱਜ ਡਰੈਗਨ ਫਰੂਟ ਦਾ ਲੰਗਰ, ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੰਪੋਰਟਡ ਫਰੂਟ ਹਰ ਪਾਸੇ ਇਸ ਸੰਗਤ ਦੇ ਵਿੱਚ ਵਰਤਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੋਹਵਿੰਡ ਸਾਹਿਬ ਦੇ ਤਸਵੀਰਾਂ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਹੀ ਡਰੈਗਨ ਫਰੂਟ ਜੋ ਜੋ ਲੰਗਰ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਲੰਗਰ ਜੋ ਹੈ ਹਰ ਸਾਲ ਇਹਨਾਂ ਦਾਨੀ ਸੱਜਣਾ ਦੇ ਵੱਲੋਂ ਲਗਾਇਆ ਜਾਂਦਾ ਹੈ। ਤਾਂ ਇੱਕ ਗੁਰਸਿੱਖ ਪ੍ਰੇਮੀ ਦੇ ਵੱਲੋਂ ਇਹ ਲੰਗਰ ਜੋ ਹੈ ਲਗਾਇਆ ਗਿਆ ਹੈ ਪੋਹਵਿੰਡ ਸਾਹਿਬ ਦੀ ਧਰਤੀ ਤੇ। ਤਾਂ ਤੁਸੀਂ ਦੇਖ ਸਕਦੇ ਹੋ ਫਰੂਟ ਜੋ ਹੈ ਨਾਲ ਨਾਲ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਡਰੈਗਨ ਫਰੂਟ, ਹਰ ਫਰੂਟ ਜੋ ਹੈ ਇੱਥੇ ਡਰੈਗਨ ਫਰੂਟ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਜੋ ਫਰੂਟਸ ਨੇ ਉਹ ਲਗਾਏ ਗਏ ਨੇ। ਤਾਂ ਸੰਗਤਾਂ ਦਾ ਇਕੱਠ ਵੀ ਦੇਖ ਸਕਦੇ ਹੋ ਕਿ ਨਾਲ ਨਾਲ ਸੰਗਤਾਂ ਦੀ ਕਿੰਨੀ ਸ਼ਰਧਾ ਹੈ। ਤਾਂ ਇਸ ਦੇ ਨਾਲ ਹੀ ਜੋ ਫਰੂਟ ਦੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੰਨ ਸਵੰਨੇ ਜੋ ਡਰੈਗਨ ਫਰੂਟਸ ਨੇ ਉਹ ਇੱਥੇ ਦੇਖਣ ਨੂੰ ਮਿਲ ਰਹੇ ਨੇ। ਤਾਂ ਇੱਥੇ ਸੰਗਤ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਹਰ ਕੋਈ ਜੋ ਹੈ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ, ਸਿੱਖਾਂ ਦੇ ਉਹ ਮਹਾਨ ਯੋਧੇ ਜਿਨ੍ਹਾਂ ਨੇ ਧਰਮ ਦੀ ਰੱਖਿਆ ਦੇ ਲਈ ਆਪਣੀ ਸੀਸ ਦੀ ਸ਼ਹਾਦਤ ਦੇ ਦਿੱਤੀ, ਤਾਂ ਅੱਜ ਉਸ ਮਹਾਨ ਯੋਧੇ ਨੂੰ ਹਰ ਕੋਈ ਨਮਸਕਾਰ ਕਰ ਰਿਹਾ ਤੇ ਇਸ ਦੇ ਨਾਲ ਨਾਲ ਹੀ ਵੱਖ-ਵੱਖ ਤਰ੍ਹਾਂ ਦੇ ਲੰਗਰ ਉਹਨਾਂ ਨੂੰ ਜੋ ਸਮਰਪਿਤ ਜਨਮ ਦਿਹਾੜੇ ਨੂੰ ਲਗਾਏ ਜਾ ਰਹੇ ਨੇ। ਤਾਂ ਇਹ ਇੱਕ ਡਰੈਗਨ ਫਰੂਟ ਜੋ ਹੈ ਉਹ ਲਗਾਇਆ ਗਿਆ ਹੈ। ਉਹ ਦੇਖਿਆ ਜਾਵੇ ਤਾਂ ਬਹੁਤ ਮਹਿੰਗਾ ਜੋ ਹੈ ਇਹ ਵਿਕਦਾ ਹੈ, ਲੇਕਿਨ ਅੱਜ ਜੋ ਸਿੱਖਾਂ ਦਾ ਪਿਆਰ ਹੈ ਉਹ ਦੇਖ ਸਕਦੇ ਹੋ ਕਿ ਕਿੰਨੇ ਪ੍ਰੇਮ ਪਿਆਰ ਦੇ ਨਾਲ ਲੰਗਰਾਂ ਦੇ ਵਿੱਚ ਹੀ ਇਹ ਫਰੂਟ ਜੋ ਹੈ ਲਗਾ ਦਿੱਤਾ ਗਿਆ ਹੈ। ਤਾਂ ਇੱਥੇ ਸੰਗਤ ਦੇ ਨਾਲ ਗੱਲਬਾਤ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਖਾਸ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਤੇ ਇਹ ਲੰਗਰ ਜੋ ਨੇ ਲਗਾਏ ਜਾ ਰਹੇ ਨੇ, ਖਾਸ ਉਹ ਲੰਗਰ ਜੋ ਕਿ ਦੇਖਿਆ ਜਾਵੇ ਤਾਂ ਬਾਹਰ ਬਹੁਤ ਮਹਿੰਗਾ ਵਿਕਦਾ ਹੈ, ਲੇਕਿਨ ਅੱਜ ਬਾਬਾ ਜੀ ਦੇ ਦਰ ਤੇ ਇਸ ਤਰ੍ਹਾਂ ਦੇ ਲੰਗਰ ਲੱਗ ਰਹੇ।
ਹਾਂਜੀ। ਹਾਂਜੀ, ਬਹੁਤ ਕਿਰਪਾ ਬਾਬੇ ਦੀਪ ਸਿੰਘ ਜੀ ਜੀ ਇੱਥੇ ਪਹੂਵਿੰਡ ਸਾਹਿਬ ਤੇ, ਠੀਕ ਹੈ ਜੀ। ਹਾਂਜੀ, ਤੇ ਅਸੀਂ ਤਿੰਨ ਚਾਰ ਸਾਲ ਤੋਂ ਸੇਵਾ ਇੱਥੇ ਕਰਦੇ ਆਉਂਦੇ ਹਾਂ ਤੇ ਅਗਾੜੀ ਵੀ ਕਰਦੇ ਰਵਾਂਗੇ। ਬਾਬਾ ਜੀ ਦੀ ਕਿਰਪਾ ਚਾਹੀਦੀ ਬਸ।
ਪੋਵੰਡ ਸਾਹਿਬ ਦੀ ਧਰਤੀ, ਉਹ ਪਵਿੱਤਰ ਧਰਤੀ ਜਿੱਥੇ ਮਹਾਨ ਯੋਧੇ ਸੂਰਮੇ ਨੇ ਜਨਮ ਲਿਆ ਤੇ ਅੱਜ ਹਰ ਕੋਈ ਉਹਨਾਂ ਨੂੰ ਨਤਮਸਤਕ ਕਰ ਰਿਹਾ।
ਹਾਂਜੀ।
ਬਾਬਾ ਦੀਪ ਸਿੰਘ ਜੀ ਦੇ ਬਾਰੇ ਕੀ ਕਹਿਣਾ?
ਹਾਂਜੀ, ਉਹਦੇ ਬਾਰੇ ਤਾਂ ਆਪਾਂ ਕੁਝ ਕਹਿ ਹੀ ਨਹੀਂ ਸਕਦੇ ਜੀ, ਉਹ ਬਹੁਤ ਕਿਰਪਾ ਉਹਨਾਂ ਦੀ ਜੀ। ਹਾਂਜੀ, ਪਹੂਵਿੰਡ ਸਾਹਿਬ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਹਰ ਪਾਸੇ ਜੋ ਹੈ ਬਾਬਾ ਦੀਪ ਸਿੰਘ ਜੀ ਦੀ ਗੁਣਗਾਨ ਗਾਉਂਦਾ ਹੋਇਆ ਹਰ ਸੰਗਤ ਨਜ਼ਰ ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਕਹਿੰਦੇ ਨੇ ਨਾ ਕਿ ਬਾਬਾ ਦੀਪ ਸਿੰਘ ਜੀ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਉਸ ਤਰ੍ਹਾਂ ਹੀ ਅੱਜ ਦੇਖ ਰਹੇ ਹਾਂ ਕਿ ਉਹ ਲੰਗਰ, ਉਸ ਤਰ੍ਹਾਂ ਦਾ ਲੰਗਰ ਜੋ ਕਿ ਅਗਰ ਬਾਹਰ ਲੈਣਾ ਹੋਵੇ ਤਾਂ ਬਹੁਤ ਮਹਿੰਗਾ ਹੈ, ਲੇਕਿਨ ਇੱਥੇ ਲੰਗਰ ਹੀ ਲਗਾ ਦਿੱਤੇ ਗਏ ਨੇ, ਡਰੈਗਨ ਫਰੂਟ ਦਾ ਲੰਗਰ ਲਗਾਇਆ।
ਹਾਂਜੀ ਹਾਂਜੀ, ਡਰੈਗਨ ਫਰੂਟ ਦਾ ਲੰਗਰ ਔਰ ਸਾਰਾ ਹੀ ਫਰੂਟ ਬਾਹਰ ਦਾ ਹੈ। ਤੁਸੀਂ ਔਰੇਂਜ ਦੇਖੋਗੇ, ਉਹ ਵੀ ਬਾਹਰ ਦੇ ਨੇ, ਸਟ੍ਰਾਬੇਰੀ, ਸਭ ਸਭ ਕੁਝ ਬਾਹਰੋਂ ਹੀ ਆਇਆ ਜੀ। ਇਹ ਜਿਹੜੇ ਸਾਡੇ ਹੈਗੇ ਆ, ਜਿਹੜੇ ਲੰਗਰ ਲਾਉਂਦੇ ਨੇ ਨਾ, ਉਹ ਆਪਣਾ ਨਾਮ ਨਹੀਂ ਦਿੰਦੇ, ਤੁਹਾਨੂੰ ਤੇ ਪਤਾ ਹੀ ਆ, ਬਟ ਉਹ ਸਾਰਾ ਲੰਗਰ ਇੱਥੇ ਹੀ ਦਿੰਦੇ। ਬਾਕੀ ਬਹੁਤ ਕਿਰਪਾ ਨੇ ਉਹਨਾਂ ਤੇ, ਬਾਬਾ ਜੀ ਦੀ ਬਹੁਤ ਕਿਰਪਾ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ, ਇਸ ਮਹਾਨ ਯੋਧੇ ਸੂਰਮੇ ਦਾ ਇੱਥੇ ਜਨਮ ਹੋਇਆ ਹੈ।
ਹਾਂਜੀ ਹਾਂਜੀ, ਅਸੀਂ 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 ਦੀਦੀ ਹਰ ਸਾਲ ਇਹੋ ਦਿਨਾਂ ਦੀ ਵੇਟ ਕਰਦੇ ਆ ਕਿ ਅਸੀਂ ਚਾਰ ਇਹ ਵਾਲੇ ਦਿਨ ਇੱਥੇ ਲਾਈਏ ਬਾਬਾ ਜੀ ਦੇ, ਕਿਉਂਕਿ ਸਾਨੂੰ ਬਹੁਤ, ਅਸੀਂ ਜਿਹੜਾ ਵੀ ਕੋਈ ਵੀ ਮਰਜ਼ੀ ਕੰਮ ਕਰਦਾ ਹੋਵੇ, ਉਹਨੇ ਇੱਥੇ ਆਣਾ ਹੀ ਆਣਾ, ਕਿ ਸਾਨੂੰ ਹਰ ਸਾਲ ਇਹੋ ਚੀਜ਼ ਦੀ ਵੇਟ ਹੁੰਦੀ ਆ। ਸਾਨੂੰ ਇਦਾਂ ਲੱਗਦਾ ਸਾਡਾ ਘਰ ਆ, ਅਸੀਂ ਇੱਥੇ ਜਾਣਾ ਹੀ ਜਾਣਾ।
ਉਤਸ਼ਾਹ ਇਸ ਦਿਨ ਦਾ ਪੂਰਾ ਰਹਿੰਦਾ ਹੈ।
ਹਾਂਜੀ ਹਾਂਜੀ, ਪੂਰਾ ਚਾਅ ਵਾ। ਤੁਸੀਂ ਸਾਰਿਆਂ ਨੂੰ ਦੇਖੋ ਕਿੰਨੇ ਜਾਣੇ ਸਿਕਿਉਰਿਟੀ ਦੇ ਲੱਗੇ ਹੋਏ ਆ ਔਰ ਸਾਰੇ ਖਾ ਪੀ ਰਹੇ ਆ, ਹੱਸ ਰਹੇ ਆ, ਸਾਰਾ ਕੁਝ ਐ ਜਿੱਦਾਂ ਪੂਰਾ ਵਿਆਹ ਵਾਲਾ ਮਾਹੌਲ ਹੋਇਆ ਜੀ ਇੱਥੇ ਪੂਰਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜਨਮ ਸਥਾਨ ਬਾਬਾ ਜੀ ਦਾ ਤਾਂ ਮਾਹੌਲ ਪੂਰਾ ਜੋ ਹੈ, ਰੌਣਕਾਂ ਲੱਗੀਆਂ ਹੋਈਆਂ ਨੇ, ਖੁਸ਼ੀ ਦਾ ਜੋ ਮਾਹੌਲ ਹੈ ਹਰ ਪਾਸੇ ਨਜ਼ਰ ਆ ਰਿਹਾ। ਸੰਗਤਾਂ ਦੇ ਚਿਹਰਿਆਂ ਤੇ ਮੁਸਕਾਨ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਉਹਨਾਂ ਨੂੰ ਮਿਲਣ ਦੀ ਤਾਂਘ ਹਰ ਕਿਸੇ ਵਿੱਚ ਦਿਖਾਈ ਦੇ ਰਹੀ ਹੈ ਤੇ ਇਸ ਦੇ ਨਾਲ ਹੀ ਲੰਗਰਾਂ ਦੇ ਲੰਗਰ, ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ ਤੇ ਖਾਸ ਡਰੈਗਨ ਫਰੂਟ ਦਾ ਜੋ ਲੰਗਰ ਹੈ ਉਹ ਲਗਾਇਆ ਗਿਆ ਹੈ। ਤਾਂ ਹੋਰ ਵੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਵੈਦ ਸੇਵਕ ਸਿੰਘ, ਡਿਸਟ੍ਰਿਕਟ ਤਰਨਤਾਰਨ, ਪੱਟੀ ਪੰਜਾਬ ਚੌਦਾਂ ਸੌ ਤੀਹ ਸੋਲਾਂ ਵਾਲੇ। ਖਾਲਸਾ ਜੀ, ਖਾਲਸਾ ਜੀ, ਨਿਹੰਗ ਸਿੰਘ ਫੌਜਾਂ ਚੜ੍ਹਦੀ ਕਲਾ ਦੇ ਵਿੱਚ ਆ। ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਦੁਨੀਆ ਦੇ ਵਿੱਚ ਸਿੱਖ ਵੱਸਦੇ ਨੇ, ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਦੀ, ਇੱਕ ਸੌ ਚੁਤਾਲੀਵੇਂ ਜੋੜ ਮੇਲੇ ਦੀ ਲੱਖ ਲੱਖ ਵਧਾਈ ਹੋਵੇ। ਖਾਲਸਾ ਜੀ, ਖਾਸ ਕਰਕੇ ਅੱਜ ਦੇ ਮੌਕੇ ਦੇ ਉੱਤੇ, ਅੱਜ ਜਿਵੇਂ ਛੱਬੀ ਤੇ ਸਤਾਈ ਦਿਨ ਵਾਲੇ ਦਿਨ, ਛੱਬੀ ਤੇ ਸਤਾਈ ਜਨਵਰੀ ਵਾਲੇ ਦਿਨ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਗੁਣਗਾਨ ਕਰਦੀਆਂ ਨੇ। ਅੱਜ ਸਾਰਿਆਂ ਨੂੰ ਪਤਾ ਹੈ ਕਿ ਵਿਸ਼ਵ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪਹੂਵਿੰਡ ਸਾਹਿਬ ਦੁਨੀਆ ਦੇ ਇੱਕ ਅਲੌਕਿਕ ਵੱਖਰਾ ਨਜ਼ਾਰਾ ਹੈ। ਜਿੱਥੇ ਜਿੱਥੇ ਵੀ ਇਹਨਾਂ ਦੇ ਸਥਾਨ ਬਣੇ ਹੋਏ ਨੇ, ਜਿਵੇਂ ਕਿ ਤੁਸੀਂ ਪਹੂਵਿੰਡ ਤੁਸੀਂ ਆਉਂਦੇ ਜੋ, ਇੱਥੇ ਵੀ ਦੇਖਿਆ ਰੌਣਕ ਮੇਲਾ। ਇਸੇ ਤਰ੍ਹਾਂ ਇੱਕ ਪਿੰਡ ਸ਼ਹੀਦ ਆ ਜੋ ਕਿ ਡਿਸਟ੍ਰਿਕਟ ਤਰਨਤਾਰਨ, ਪੱਟੀ ਪੰਜਾਬ ਚੌਦਾਂ ਚੌਂਤੀ ਸੋਲਾਂ, ਬੋਪਾ ਰਾਏ ਮਾਡਲ ਦੇ ਲਾਗੇ ਬਹੁਤ ਹੀ ਬਾਬਾ ਜੀ ਦਾ ਵੱਡਾ ਸਥਾਨ ਆ ਪਿੰਡ ਸ਼ਹੀਦ, ਉੱਥੇ ਵੀ ਦਰਸ਼ਨ ਮੇਲੇ ਕਰਨ ਜਾਇਆ ਕਰੋ। ਇਸੇ ਤਰ੍ਹਾਂ ਚੱਬਾ ਸਾਹਿਬ ਲਕੀਰ ਸਾਹਿਬ ਗੁਰਦੁਆਰਾ ਵਾ, ਉੱਥੇ ਵੀ ਦਰਸ਼ਨ ਮੇਲੇ ਕਰਨ ਜਿਵੇਂ ਸੰਗਤਾਂ ਜਾਂਦੀਆਂ ਨੇ। ਸ਼ਹੀਦਾਂ ਸਾਹਿਬ ਗੁਰਦੁਆਰਾ ਵਾ, ਉੱਥੇ ਵੀ ਦਰਸ਼ਨ ਦਿਦਾਰੇ ਸੰਗਤਾਂ ਕਰਨ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਔਰ ਹੱਥ ਜੋੜ ਕੇ ਬੇਨਤੀ ਆ, ਗੁਰੂ ਨਾਲ ਜੁੜੋ, ਬਾਣੀ ਬਾਣੀ ਦੇ ਨਾਲ ਜੁੜੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਹੁਣ ਇਸ ਦੇ ਨਾਲ ਨਾਲ ਤੁਹਾਨੂੰ ਡਰੈਗਨ ਫਰੂਟ ਦਾ ਜੋ ਲੰਗਰ ਲਗਾਇਆ ਗਿਆ ਹੈ ਉਹ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਤਿਆਰ ਹੋ ਰਿਹਾ ਹੈ। ਦੇਖੋ ਕਿਸ ਤਰ੍ਹਾਂ ਵੀਰਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਔਰ ਇਹ ਜੋ ਕੱਟ ਕੀਤਾ ਜਾ ਰਿਹਾ ਹੈ ਫਰੂਟਸ, ਉਹਨਾਂ ਪਰਾਤਾਂ ਦੇ ਵਿੱਚ ਸਜਿਆ ਹੋਇਆ ਨਜ਼ਰ ਆ ਰਿਹਾ ਹੈ। ਇੰਪੋਰਟਡ ਫਰੂਟ ਹੈ ਸਾਰਾ, ਦੇਖ ਸਕਦੇ ਹੋ ਔਰੇਂਜ, ਐਪਲ, ਚੈਰੀ, ਸਟ੍ਰਾਬੇਰੀ ਸਾਰਾ ਕੁਝ ਇਸ ਲੰਗਰ ਦੇ ਵਿੱਚ ਮਿਲ ਰਿਹਾ ਹੈ। ਤਾਂ ਦੇਖ ਸਕਦੇ ਹੋ ਕਿ ਪਰਾਤਾਂ ਦੀਆਂ ਪਰਾਤਾਂ ਜੋ ਭਰ ਭਰ ਕੇ ਇੱਥੇ ਆ ਰਹੀਆਂ ਨੇ ਤੇ ਇਸ ਦੇ ਨਾਲ ਹੀ ਨੌਜਵਾਨ ਵੀਰ ਜੋ ਨੇ ਉਹ ਖਾਸ ਇੱਥੇ ਸੇਵਾ ਨਿਭਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਫੀ ਦਿਨਾਂ ਤੋਂ ਜਦੋਂ ਤੋਂ ਨਵਾਂ ਸਾਲ ਚੜ੍ਹ ਜਾਂਦਾ ਹੈ ਉਸ ਤੋਂ ਬਾਅਦ ਵੇਟ ਸਿਰਫ ਇੱਕ ਰਹਿੰਦੀ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ ਹੈ, ਸੇਵਾ ਕਰਨੀ ਹੈ। ਤਾਂ ਖਾਸ ਇਹ ਜੋ ਲੰਗਰ ਹੈ ਲਗਾਇਆ ਗਿਆ ਹੈ ਇੱਕ ਸਿੱਖ ਸੱਜਣ ਦੇ ਵੱਲੋਂ ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਦੇ ਵੱਲੋਂ ਆਪਣਾ ਨਾਮ ਜੋ ਹੈ ਉਹ ਨਹੀਂ ਦੱਸਿਆ ਜਾਂਦਾ, ਬਸ ਸੇਵਾ ਜੋ ਹੈ ਜਨਮ ਦਿਹਾੜੇ ਨੂੰ ਸਮਰਪਿਤ ਉਹ ਕੀਤੀ ਜਾਂਦੀ ਹੈ। ਤੇ ਡਰੈਗਨ ਫਰੂਟ ਦਾ ਜੋ ਲੰਗਰ ਹੈ ਉਹਨਾਂ ਦੇ ਵੱਲੋਂ ਹਰ ਸਾਲ ਇਸ ਮੌਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਲਗਾਇਆ ਜਾਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ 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 ਸਾਂਝੀਆਂ ਕਰ ਰਹੇ ਹਾਂ। ਕਾਰੀਗਰ ਦੂਰੋਂ ਦੂਰੋਂ ਆਉਂਦੇ ਨੇ ਇਸ ਡਰੈਗਨ ਫਰੂਟ ਦੀ ਕਟਾਈ ਦੇ ਲਈ ਤੇ ਤੁਸੀਂ ਦੇਖ ਸਕਦੇ ਹੋ ਕਿ ਨਾਲ ਨਾਲ ਜੋ ਹੈ ਇਹ ਫਰੈਸ਼ ਫਰੂਟ ਔਰ ਇਹਨੂੰ ਐਪਲਸ, ਜਿਵੇਂ ਤੁਸੀਂ ਦੇਖ ਸਕਦੇ ਹੋ ਇੰਪੋਰਟਡ ਐਪਲਸ ਨੇ ਔਰ ਇਹਨਾਂ ਨੂੰ ਨਾਲ ਨਾਲ ਕੱਟ ਕੀਤਾ ਜਾ ਰਿਹਾ ਹੈ ਤੇ ਨਾਲ ਨਾਲ ਸੇਵਾ ਜੋ ਹੈ ਉਹ ਨਿਭਾਈ ਜਾ ਰਹੀ ਹੈ। कहाँ से आए हैं जी आप?
मुरादाबाद।
यहाँ इस दिन पे आने का कितना उत्साह रहता है कि यहाँ आके गुरु घर में सेवा करनी है?
बोलनी नहीं आती पंजाबी।
सर, यहाँ पे आने का कितना उत्साह, एक्साइटमेंट रहती है?
बहुत ज़्यादा एक्साइटमेंट। हम यहाँ से इंतज़ार करते हैं, कम से कम कम से कम करते हैं चार महीने पहले से करते हैं तैयारी हम लोग। बाकी हमारा काम है कैटरिंग का, न्यू वंश चावला, न्यू अमृतसर।
अपनी ये है सौ डेढ़ सौ बंदों की टोली आई हुई है मुरादाबाद से।
पिछले किन कितने दिनों से ये कटाई ये सब कुछ चल रहा है?
चौबीस तारीख से ये कटाई चल रही है। चौबीस सुबह सात बजे से बरताना चालू कर देते हैं, ये शाम को सात बजे तक बंद कर देते हैं। हाँ जी, यहाँ पर आ गया।
किसी चीज़ की कमी नहीं है, हर तरह का फ्रूट जो है वो यहाँ पे लंगर में लगाया गया है।
सारा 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 इम्पोर्टेंट फ्रूट है।
कौन कौन से फ्रूट है जो जहाँ लगाए जा रहे हैं?
ड्रैगन है, एप्पल है और स्ट्रॉबेरी है, पाइनएप्पल है और इससे क्या कहते हैं ऑरेंज है और चेरी है, गावा है, सारा कुछ फ्रूट इसमें है।
ऑरेंज है, चेरी है।
आठ आइटम हैं जो कि बीच में घट बढ़ भी हुई थी, वो पूरी यहाँ पर आया था। छत्तीस टन माल आया था, सारा ख़त्म एंड हो जाएगा सात सात बजे तक आज।
ये कितने दिन लंगर चलेगा? कितने टन आप कह रहे हैं आया था फ्रूट?
छत्तीस टन माल आया था यहाँ पर, बारह बारह टन वाली तीन गड्डी आई थी यहाँ पर और ये चार दिन का लंगर हो जाएगा आज शाम तक। हाँ जी।
ਸੋ ਬਿਲਕੁਲ ਦੇਖ ਸਕਦੇ ਹੋ ਕਿ ਛੱਤੀ ਟਨ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਫਰੂਟਸ ਦੀਆਂ ਜੋ ਅ, ਇੱਥੇ ਟਰੱਕ ਭਰ ਭਰ ਕੇ ਆਏ ਸੀਗੇ ਔਰ ਚਾਰ ਦਿਨ ਇਹ ਲਗਾਤਾਰ ਇਹ ਲੰਗਰ ਜੋ ਹੈ ਚੱਲਦਾ ਰਹੇਗਾ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ। ਤਸਵੀਰਾਂ orange, strawberry, apple, cherry, guava, ਇਸ ਦੇ ਨਾਲ ਹਰ ਤਰ੍ਹਾਂ ਦਾ ਜੋ ਫਰੂਟ ਹੈ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ ਤੇ ਕੀਵੀ ਇਸ ਦੇ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫਰੈਸ਼ ਫਰੂਟ ਸੰਗਤ ਦੇ ਵਿੱਚ ਨਾਲ ਨਾਲ ਇਸ ਨੂੰ ਕੱਟ ਕਰਕੇ ਵਰਤਾਇਆ ਜਾ ਰਿਹਾ ਹੈ। ਔਰ ਖਾਸ ਗੱਲ ਇਹੀ ਰਹਿੰਦੀ ਹੈ ਕਿ ਹਰ ਸਾਲ ਇਸ ਵੀਰ ਦੇ ਵੱਲੋਂ ਜੋ ਲੰਗਰ ਲਗਾਇਆ ਜਾਂਦਾ ਹੈ, ਉਹਨਾਂ ਦੇ ਵੱਲੋਂ ਆਪਣਾ ਨਾਮ ਜੋ ਹੈ ਉਹ ਤਾਂ ਜਨਤਕ ਨਹੀਂ ਕੀਤਾ ਜਾਂਦਾ, ਲੇਕਿਨ ਸੇਵਾ ਦੇ ਰੂਪ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿ ਕਾਫੀ ਮਾਤਰਾ ਦੇ ਵਿੱਚ ਬਹੁਤ ਸਾਰੇ ਕਾਰੀਗਰ ਜੋ ਨੇ ਇਸ ਲੰਗਰ ਦੇ ਵਿੱਚ ਦੂਰੋਂ ਦੂਰੋਂ ਆ ਕੇ ਸੇਵਾ ਨਿਭਾ ਰਹੇ ਨੇ, ਸਿਰ ਉਹਨਾਂ ਦੇ ਕੱਜੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਕਾਫੀ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਹੀ ਇਸ ਦਿਨ ਦਾ ਉਹਨਾਂ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਅਸੀਂ ਉਸ ਧਰਤੀ ਤੇ ਜਾਣਾ ਹੈ ਜਿੱਥੇ ਸਿੱਖਾਂ ਦੇ ਮਹਾਨ ਯੋਧੇ ਦਾ ਜਨਮ ਹੋਇਆ ਹੈ ਤੇ ਉਹ ਸੇਵਾ ਕਰਨੀ ਹੈ, ਉਹ ਲਾਹਾ ਲੈਣਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਪਹੁਵੰਡ ਸਾਹਿਬ, ਜਿੱਥੇ ਹਰ ਸਾਲ ਡਰੈਗਨ ਫਰੂਟ ਦਾ ਲੰਗਰ ਆਕਰਸ਼ਣ ਦਾ ਕੇਂਦਰ ਬਣਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਛੱਤੀ ਟਨ ਡਰੈਗਨ ਫਰੂਟ ਦਾ ਲੰਗਰ ਜੋ ਹੈ ਇਹ ਲਗਾਇਆ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।